ਕਿਸੇ ਨੂੰ ਗੋਡਿਆਂ 'ਚ ਦਰਦ ਹੁੰਦਾ, ਉਹਨੂੰ ਸਾਰੇ ਕਹੀ ਜਾਂਦੇ ਨੇ ਤੇਰਾ ਤਾਂ ਗਰੀਸ ਮੁੱਕ ਗਿਆ, ਤੇਰੇ ਤਾਂ ਆਪਰੇਸ਼ਨ ਹੋਊਗਾ, ਤੈਨੂੰ ਤਾਂ ਐ ਹੋਊਗਾ। ਬੰਦਾ ਡਿਪਰੈਸ਼ਨ 'ਚ ਆ ਜਾਂਦਾ। ਉਹ ਜਿਹੜਾ ਹੈਗਾ ਉਹ ਡਾਈਜੈਸਟਿਵ ਸਿਸਟਮ ਨੂੰ ਠੀਕ ਕਰਦਾ, ਬਾਤ ਦੋਸ਼, ਪਿੱਤ ਦੋਸ਼ ਤੇ ਕਫ ਦੋਸ਼, ਤਿੰਨੇ ਦੋਸ਼ ਕੰਟਰੋਲ ਕਰ ਦਿੰਦਾ, ਦੋ ਸੌ ਸੱਤਰ ਬਿਮਾਰੀਆਂ 'ਚ ਕੰਮ ਕਰਦਾ ਕਾਲਾ ਗੋਂਦ ਕੈਪਸੂਲ। ਐ ਨਹੀਂ ਹੈ ਕਿ ਇਕੱਲਾ ਗੋਡਿਆਂ ਨੂੰ ਇੱਕ, ਫਿਰ ਕਾਲੇ ਗੋਂਦ ਤੋਂ ਹੀ ਤੇਲ ਬਣਾਇਆ, ਉਹਦੇ ਤੋਂ ਹੀ ਬਣਾਈ ਕਰੀਮ। ਜ਼ਿਆਦਾ ਗੋਡਿਆਂ ਦੀ ਪ੍ਰੋਬਲਮ ਆ, ਜ਼ਿਆਦਾ ਗੋਡਿਆਂ ਮੋਢਿਆਂ 'ਚ ਦਰਦ ਹੁੰਦਾ, ਤਾਂ ਚੁੱਪ ਕਰਕੇ ਇੱਕ ਕੰਮ ਕਰੋ, ਤਿਲ ਲੈ ਲਓ, ਤਿਲ, ਤਿਲਾਂ ਦਾ ਲੈ ਲਓ ਤੇਲ, ਤਿਲ ਤਿਲ ਵੀ ਲੈ ਲਓ, ਕਾਲੇ ਤਿਲ ਲੈਣੇ ਆ, ਕਾਲੀ ਖਸਖਸ ਲੈ ਲਓ, ਕਾਲੀ ਖਸਖਸ, ਕਾਲੇ ਤਿਲ, ਉਹਨੂੰ ਘਰੇ ਲਿਆ ਕੇ ਤਵੇ ਤੇ ਰੋਸਟ ਕਰ ਲਓ, ਤਵੇ ਤੇ ਉਹਨੂੰ ਸੇਕ ਕੇ ਉਹਦਾ ਬਣਾਓ ਪਾਊਡਰ। ਤਿਲਾਂ ਦਾ ਤੇਲ ਲੈ ਲਓ ਪਾਈਆ, ਉਹਦੇ ਵਿੱਚ ਪਾਓ ਤੁਸੀਂ ਪੰਜਾਹ ਗ੍ਰਾਮ ਆਪਣੀ ਉਹ ਕੀ ਉਹਨੂੰ ਕਹਿੰਦੇ ਆ ਅਜਵਾਇਣ, ਪੰਜਾਹ ਗ੍ਰਾਮ ਅਜਵਾਇਣ ਪਾ ਲਓ ਤੇ ਉਹਦੇ ਵਿੱਚ ਇੱਕ ਪੂਰਾ ਲਸਣ ਵੀਹ ਕੁ ਗ੍ਰਾਮ ਦਾ ਉਹ ਪਾ ਲਓ, ਲਸਣ ਦਾ ਗੰਢਾ ਜਿਹਾ ਪੂਰਾ ਹੀ ਤੋੜ ਫੋੜ ਕੇ ਐ ਕੁੱਟ-ਕੁੱਟ ਕੇ ਵਿੱਚ ਗੇਰ ਦਿਓ।
ਜੀ,
ਜਦੋਂ ਪੂਰੀ ਤਰ੍ਹਾਂ ਰਿੱਝ ਜੇ, ਜਿਵੇਂ ਚਾਹ ਚਾਹ ਉਬਾਲਦੇ ਆ ਉਵੇਂ ਜਦੋਂ ਪੂਰਾ ਰਿੱਝ ਜੇ, ਉਸ ਤੋਂ ਉੱਪਰ ਕੋਈ ਤੇਲ ਨਹੀਂ ਹੈਗਾ।
ਗੱਲ ਕਰਦੇ ਹਾਂ ਜੀ ਅੱਜ ਗੋਡਿਆਂ ਤੇ ਮੋਢਿਆਂ ਦੇ ਦਰਦ ਦੀ। ਜੀ ਹਾਂ, ਬਜ਼ੁਰਗਾਂ ਦੇ ਵਿੱਚ ਤਾਂ ਆਪਾਂ ਇਹ ਦਰਦ ਦੇਖਦੇ ਹਾਂ ਕਿ ਗੋਡਿਆਂ ਵਿੱਚ ਕਦੀ ਬਹੁਤ ਜ਼ਿਆਦਾ ਦਰਦ ਹੋ ਰਿਹਾ, ਕਦੇ ਮੋਢਿਆਂ ਵਿੱਚ ਦਰਦ ਬਹੁਤ ਜ਼ਿਆਦਾ ਹੋ ਰਿਹਾ ਹੈ, ਕਦੇ ਡਾਕਟਰ ਕੋਲ ਜਾ ਰਹੇ ਹਾਂ ਦਵਾਈ ਲੈਣ, ਕਦੇ ਅਸੀਂ ਮਾਲਿਸ਼ ਵਾਲੇ ਤੋਂ ਮਾਲਿਸ਼ ਕਰਾ ਰਹੇ ਹਾਂ, ਪਰ ਫਰਕ ਨਹੀਂ ਪੈਂਦਾ। ਤਾਂ ਅੱਜ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਘਰ ਦੇ ਵਿੱਚ ਹੀ ਕਿਹੜੀ ਚੀਜ਼ ਦੇ ਨਾਲ ਤੁਸੀਂ ਆਪਣੇ ਇਹਨਾਂ ਦਰਦਾਂ ਤੋਂ ਰਾਹਤ ਪਾ ਸਕਦੇ ਹੋ ਤੇ ਘਰ ਦੇ ਵਿੱਚ ਹੀ ਤੁਸੀਂ ਇੱਕ ਬਹੁਤ ਵਧੀਆ ਤੇਲ ਵੀ ਬਣਾ ਸਕਦੇ ਹੋ ਜੋ ਕਿ ਪੇਨ ਕਿਲਰ ਦਾ ਕੰਮ ਕਰਨ ਵਾਲਾ ਹੈ। ਜਦੋਂ ਤੁਸੀਂ ਆਪਣੇ ਗੋਡੇ ਤੇ ਮੋਢੇ ਤੇ ਜਿੱਥੇ ਵੀ ਦਰਦ ਹੋ ਰਹੀ ਹੈ ਤੇਲ ਲਗਾਓਗੇ ਤਾਂ ਤੁਹਾਡਾ ਦਰਦ ਜਿਹੜਾ ਛੂ ਮੰਤਰ ਹੋਣ ਵਾਲਾ ਹੈ। ਸਿਰਫ ਬਜ਼ੁਰਗ ਹੀ ਨਹੀਂ, ਅੱਜ ਕੱਲ੍ਹ ਤਾਂ ਅਸੀਂ ਦੇਖ ਰਹੇ ਹਾਂ ਘੱਟ ਉਮਰ ਦੇ ਵਿੱਚ ਵੀ ਇਹ ਪ੍ਰੋਬਲਮ ਹੋ ਗਈ ਹੈ, ਕਿਤੇ ਨਾ ਕਿਤੇ ਕੋਈ ਦਰਦ ਹੁੰਦਾ ਰਹਿੰਦਾ ਹੈ। ਸੋ ਇਹ ਕੋਈ ਵੀ ਉਮਰ ਵਾਲੇ ਜੋ ਹੈ ਇਹ ਰੈਮੇਡੀ, ਇਹ ਨੁਸਖੇ ਅਪਣਾ ਸਕਦੇ ਨੇ। ਗੌਰ ਨਾਲ ਵੇਖਣ ਵਾਲੀ, ਸਮਝਣ ਵਾਲੀ ਅੱਜ ਦੀ ਵੀਡੀਓ, ਕਿਉਂਕਿ ਡਿਟੇਲ ਵਿੱਚ ਇਹ ਪੂਰਾ ਨੁਸਖਾ ਤੁਹਾਨੂੰ ਸਮਝਾਣਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ। ਆਓ ਸੁਣਦੇ ਹਾਂ ਤੇ ਸਮਝਦੇ ਹਾਂ ਕਿ ਕਿਹੜਾ ਇਹ ਨੁਸਖਾ ਹੈ ਤੇ ਜਿਹੜਾ ਇਹ ਤੇਲ ਦੱਸਣ ਜਾ ਰਹੇ ਨੇ ਕਿਵੇਂ ਇਹ ਤੇਲ ਬਣਾਉਣਾ ਹੈ।
ਕਿਸੇ ਨੂੰ ਗੋਡਿਆਂ 'ਚ ਦਰਦ ਹੁੰਦਾ, ਉਹਨੂੰ ਸਾਰੇ ਕਹੀ ਜਾਂਦੇ ਨੇ ਤੇਰਾ ਤਾਂ ਗਰੀਸ ਮੁੱਕ ਗਿਆ, ਤੇਰੇ ਤਾਂ ਆਪਰੇਸ਼ਨ ਹੋਊਗਾ, ਤੈਨੂੰ ਤਾਂ ਐ ਹੋਊਗਾ। ਬੰਦਾ ਡਿਪਰੈਸ਼ਨ 'ਚ ਆ ਜਾਂਦਾ। ਉਹ ਜਿਵੇਂ ਨਾ ਬੰਦੇ ਨੂੰ ਕਹੀ ਜਾਓ ਵੀ ਬੰਦਾ ਲਈ ਜਾਂਦਾ ਹੋਵੇ ਵਧੀਆ ਹੈ ਨਾ ਕੋਈ ਵੀ ਆਪਦਾ ਚੀਜ਼, ਤਾਂ ਉਹਨੂੰ ਕੋਈ ਉਹਨੂੰ ਘਟੀਆ ਕਰੀ ਜਾਵੇ ਤਾਂ ਉਹਨੂੰ ਆਪਦੀ ਚੀਜ਼ ਘਟੀਆ ਲੱਗਣ ਲੱਗ ਜਾਂਦੀ ਹੈ। ਤਾਂ ਇਸੇ ਤਰ੍ਹਾਂ ਨਾ ਜੇ ਚੌਵੀ ਘੰਟੇ ਉਹਨੂੰ ਕੋਈ ਇਹੀ ਗੱਲ ਸੁਣਨ ਨੂੰ ਮਿਲਦੀ ਆ, ਆਪਰੇਸ਼ਨ ਹੋ ਜਾਊਗਾ ਤੇਰਾ ਤਾਂ ਗਰੀਸ ਮੁੱਕ ਗਿਆ, ਇਹਦਾ ਆਪਰੇਸ਼ਨ ਕਰਾ ਲਾ, ਫਲਾਣੇ ਬੰਦੇ ਦਾ ਹੋਇਆ ਸੀ, ਉਹਦਾ ਐਂ ਕੀਤਾ, ਉਹਦਾ ਐਂ, ਨਾਲ ਨਾਲ ਐਂ ਵੀ ਦੱਸ ਜਾਂਦੇ ਨੇ ਵੀ ਇੱਕ ਨੇ ਕਰਾਇਆ ਸੀ ਉਦੋਂ ਵੀ ਰਹਿ ਗਿਆ, ਨਾਲ ਐਂ ਵੀ ਦੱਸ ਜਾਂਦੇ ਨੇ, ਬੰਦੇ ਨੂੰ ਬਿਪਤਾ ਪਾ ਜਾਂਦੇ ਨੇ। ਉਹ ਵਿਚਾਰਾ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ ਕੰਮ ਹੋ ਜਾਂਦਾ ਨਾ, ਇੱਧਰ ਜੋਗਾ ਨਾ ਉੱਧਰ ਜੋਗਾ। ਮਤਲਬ ਮੈਂ ਜੇ ਤੁਹਾਨੂੰ ਦੱਸਾਂ ਤਾਂ ਸਾਡੇ ਜਿਹੜੇ ਵੈਦ ਰੋਜ਼ ਮਰੀਜ਼ ਦੇਖਦੇ ਆ, ਉਹ ਦੇਖਦੇ ਆ ਕਿ ਸਾਡੇ ਕੋਲ ਜਿੰਨਾ ਵੀ ਗੋਡਿਆਂ ਦਾ ਪੇਸ਼ੈਂਟ ਆਉਂਦਾ, ਉਹ ਸਾਰਿਆਂ ਨੂੰ ਮਤਲਬ ਇਹ ਗੱਲ ਪੜ੍ਹਾਈ ਜਾਂਦੀ ਆ ਵੀ ਤੇਰਾ ਆਪਰੇਸ਼ਨ ਹੋਊ। ਕਈ ਤਾਂ ਇਹੋ ਜਿਹੇ ਹੁੰਦੇ ਨੇ, ਦਸ ਸਾਲ ਪਹਿਲਾਂ ਕਿਹਾ ਸੀ ਵੀ ਅੱਜ ਇਹ ਆਪਰੇਸ਼ਨ ਕਰਾ ਲਾ, ਨਹੀਂ ਤੂੰ ਤਾਂ ਰਹਿ ਜਾਣਾ।
ਹੂੰ
ਫਿਰ ਉਹਨੂੰ ਅਸੀਂ ਪੁੱਛਦੇ ਦਸ ਸਾਲ ਕਿਵੇਂ ਕੱਢੇ? ਕੁਛ ਨਹੀਂ ਜੀ, ਐਂ ਨਿਕਲ ਗਏ, ਕੋਈ ਦਵਾਈ ਨਹੀਂ ਖਾਧੀ, ਠੀਕ ਆ ਅਸੀਂ।
ਹੂੰ
ਤੇ ਹੁਣ ਜ਼ਰੂਰ ਦਸ ਕੁ ਸਾਲ ਬਾਅਦ ਮਾੜੀ ਜਿਹੀ ਤਕਲੀਫ ਹੋਈ, ਤੁਹਾਡਾ ਅਸੀਂ ਵੀਡੀਓ ਦੇਖ ਲਿਆ, ਤੁਸੀਂ ਉਹਦੇ 'ਚ ਕਹਿ ਦਿੱਤਾ ਵੀ ਬਿਨਾਂ ਆਪਰੇਸ਼ਨ ਠੀਕ ਹੋ ਜੂ, ਅਸੀਂ ਆ ਗਏ ਤੁਹਾਡੇ ਕੋਲੇ, ਦੱਸੋ।
ਹੂੰ
ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਾਲਾ ਗੂੰਦ ਬਹੁਤ ਕਮਾਲ ਹੈ ਮੈਡਮ।
ਹੂੰ
ਕਾਲਾ ਗੂੰਦ ਦਾ ਅਸੀਂ ਜਿਹੜਾ ਕੈਪਸੂਲ ਬਣਾਇਆ, ਉਹ 'ਚ ਜਟਾਮਾਂਸੀ ਪਾਇਆ, ਉਹਦੇ ਵਿੱਚ ਕਾਲਮੇਘ, ਬਹੁਤ ਚੀਜ਼ਾਂ ਪਾਈਆਂ। ਉਹ ਜਿਹੜਾ ਹੈਗਾ ਉਹ ਡਾਈਜੈਸਟਿਵ ਸਿਸਟਮ ਨੂੰ ਠੀਕ ਕਰਦਾ, ਬਾਤ ਦੋਸ਼, ਪਿੱਤ ਦੋਸ਼ ਤੇ ਕਫ ਦੋਸ਼, ਤਿੰਨੇ ਦੋਸ਼ ਕੰਟਰੋਲ ਕਰ ਦਿੰਦਾ, ਦੋ ਸੌ ਸੱਤਰ ਬਿਮਾਰੀਆਂ 'ਚ ਕੰਮ ਕਰਦਾ ਕਾਲਾ ਗੂੰਦ ਕੈਪਸੂਲ।
ਹੂੰ
ਐ ਨਹੀਂ ਹੈ ਕਿ ਇਕੱਲਾ ਗੋਡਿਆਂ ਨੂੰ ਹੀ। ਫਿਰ ਕਾਲੇ ਗੂੰਦ ਤੋਂ ਹੀ ਤੇਲ ਬਣਾਇਆ, ਉਹਦੇ ਤੋਂ ਹੀ ਬਣਾਈ ਕਰੀਮ। ਉਹ ਜਦੋਂ ਲੱਗਦੀ ਆ ਗੋਡੇ ਤੇ ਰਾਤ ਨੂੰ, ਤਾਂ ਸਵੇਰੇ ਉੱਠ ਕੇ ਬੰਦਾ ਕਹਿੰਦਾ thank you Goyal ਸਾਹਿਬ, ਇਹ ਤਾਂ ਆਨੰਦ ਹੀ ਆ ਗਿਆ, ਕਿਉਂਕਿ ਉਹਨੂੰ ਉੱਠਣ 'ਚ ਵੀ ਆਨੰਦ ਆਉਂਦਾ ਸਵੇਰੇ ਸਵੇਰੇ।
ਹੂੰ
ਤਾਂ ਜੇ ਜ਼ਿਆਦਾ ਗੋਡਿਆਂ ਦੀ ਪ੍ਰੋਬਲਮ ਆ, ਜ਼ਿਆਦਾ ਗੋਡਿਆਂ ਮੋਢਿਆਂ 'ਚ ਦਰਦ ਹੁੰਦਾ, ਤਾਂ ਚੁੱਪ ਕਰਕੇ ਇੱਕ ਕੰਮ ਕਰੋ, ਤਿਲ ਲੈ ਲਓ, ਤਿਲ, ਤਿਲਾਂ ਦਾ ਲੈ ਲਓ ਤੇਲ, ਤਿਲ ਤਿਲ ਵੀ ਲੈ ਲਓ, ਕਾਲੇ ਤਿਲ ਲੈਣੇ ਆ, ਕਾਲੀ ਖਸਖਸ ਲੈ ਲਓ, ਕਾਲੀ ਖਸਖਸ, ਕਾਲੇ ਤਿਲ ਆਪਣੇ ਕੋਲ ਇੱਥੇ ਸੈਂਟਰ 'ਚ ਅਵੇਲੇਬਲ ਹੁੰਦੇ ਆ, ਲੋਕ ਲੈ ਕੇ ਜਾਂਦੇ ਆ। ਕਿਤੇ ਤੁਸੀਂ ਕਹੋਗੇ ਕਿੱਥੋਂ ਲਵਾਂਗੇ, ਪੰਸਾਰੀਆਂ ਕੋਲ ਵੀ ਮਿਲਦੇ ਨੇ ਹਰੇਕ ਸ਼ਹਿਰ 'ਚ। ਬਸ ਪਿਆਰ ਨਾਲ ਜਾ ਕੇ ਉਹਨੂੰ ਕਹੋ ਪੰਸਾਰੀ ਜੀ ਆਹ ਦੇ ਦਿਓ ਸਾਨੂੰ ਜਿਹੜਾ ਗੋਇਲ ਸਾਹਿਬ ਨੇ ਦੱਸਿਆ, ਤਾਂ ਤੁਹਾਨੂੰ ਪੰਸਾਰੀ ਜੀ ਨੇ ਦੇ ਦੇਣਾ। ਉਹਨੂੰ ਘਰੇ ਲਿਆ ਕੇ ਤਵੇ 'ਤੇ ਰੋਸਟ ਕਰ ਲਓ, ਤਵੇ 'ਤੇ ਉਹਨੂੰ ਸੇਕ ਕੇ ਉਹਦਾ ਬਣਾਓ ਪਾਊਡਰ। ਪਾਊਡਰ ਬਣਾ ਕੇ ਜਿਵੇਂ ਸੌ ਗ੍ਰਾਮ ਪਾਊਡਰ ਬਣ ਗਿਆ ਦੋਨਾਂ ਦਾ, ਉਹਦੇ ਵਿੱਚ ਕੀ ਕਰਨਾ ਤੁਸੀਂ, ਉਹਦੇ 'ਚ ਵੀਹ ਕੁ ਗ੍ਰਾਮ ਗੁੜ ਪਾ ਦੇਣਾ, ਕਾਲਾ ਕਾਲਾ ਗੁੜ ਪਾ ਲਓ ਜਾਂ ਨਾਰਮਲ ਗੁੜ ਪਾ ਲਓ, ਪਾ ਕੇ ਉਹਨੂੰ ਉਹ ਇੱਕ ਸੈਮੀ ਪੰਜੀਰੀ ਜਿਹੀ ਬਣ ਜਾਂਦੀ ਆ, ਉਹ ਬਣਾ ਕੇ ਤੁਸੀਂ ਉਹਨੂੰ ਖਾਓ, ਤੁਸੀਂ ਦੇਖੋਗੇ ਕਮਾਲ ਦੇ ਰਿਜ਼ਲਟ।
ਹੂੰ
ਉਹਨੂੰ ਪੰਜ ਵਜੇ ਜਦੋਂ ਚਾਹ ਦਾ ਟਾਈਮ ਹੈ ਉਦੋਂ ਹੀ ਖਾ ਲਓ, ਚਾਹੇ ਬਾਅਦ 'ਚ ਚਾਹ ਚੂਹ ਪੀ ਲਓ, ਕੋਈ ਦਿੱਕਤ ਨਹੀਂ। ਉਹਦੇ ਨਾਲ ਕੀ ਹੋਣਾ ਕਿ ਜ਼ਿੰਦਗੀ 'ਚ ਕਦੇ ਵੀ ਗੋਡਿਆਂ 'ਚ ਗਰੀਸ ਨਹੀਂ ਮੁੱਕਦੀ, ਉਹ ਆਪਦੇ ਆਪ 'ਚ ਹੀ ਸਾਈਨੋਵਲ ਫਲੂਇਡ ਦਾ ਕੰਮ ਕਰਦਾ। ਫਿਰ ਤਿਲਾਂ ਦਾ ਲੈ ਲਓ ਤੇਲ, ਤਿਲਾਂ ਦਾ ਤੇਲ ਲੈ ਲਓ ਪਾਈਆ, ਉਹਦੇ ਵਿੱਚ ਪਾਓ ਤੁਸੀਂ ਪੰਜਾਹ ਗ੍ਰਾਮ ਆਪਣੀ ਉਹ ਕੀ ਉਹਨੂੰ ਕਹਿੰਦੇ ਆ ਅਜਵਾਇਣ, ਪੰਜਾਹ ਗ੍ਰਾਮ ਅਜਵਾਇਣ ਪਾ ਲਓ ਤੇ ਉਹਦੇ ਵਿੱਚ ਇੱਕ ਪੂਰਾ ਲਸਣ ਵੀਹ ਕੁ ਗ੍ਰਾਮ ਦਾ ਉਹ ਪਾ ਲਓ, ਲਸਣ ਦਾ ਗੰਢਾ ਜਿਹਾ ਪੂਰਾ ਹੀ ਤੋੜ ਫੋੜ ਕੇ ਐਂ ਕੁੱਟ-ਕੁੱਟ ਕੇ ਵਿੱਚ ਗੇਰ ਦਿਓ।
ਹੂੰ ਜੀ ਜੀ ਜੀ
ਜਦੋਂ ਪੂਰੀ ਤਰ੍ਹਾਂ ਰਿੱਝ ਜੇ, ਜਿਵੇਂ ਚਾਹ ਚਾਹ ਉਬਾਲਦੇ ਆ ਉਵੇਂ ਜਦੋਂ ਪੂਰਾ ਰਿੱਝ ਜੇ, ਅਜਵਾਇਣ ਵੀ ਕਾਲੀ ਹੋ ਜੇ, ਲਸਣ ਵੀ ਕਾਲਾ ਹੋ ਜੇ ਔਰ ਤੇਲ ਪੂਰਾ ਸੜ ਜੇ, ਫਿਰ ਉਹਨੂੰ ਨੀਚੇ ਲਾਹ ਕੇ ਠੰਡਾ ਕਰਕੇ ਛਾਣ ਕੇ ਰੱਖ ਲਓ। ਉਸ ਤੋਂ ਉੱਪਰ ਕੋਈ ਤੇਲ ਨਹੀਂ ਹੈਗਾ, ਨਾਰਮਲ ਘਰੇਲੂ। ਉਹਨੂੰ ਐ ਮਲੋ ਗੋਡਿਆਂ 'ਤੇ, ਜਿਹੜਾ ਦਰਦ ਹੋ ਰਿਹਾ, ਉੱਠ ਕੇ ਜਾਣ ਨੂੰ ਜੀਅ ਨਹੀਂ ਕਰਦਾ ਵੀ ਸਾਨੂੰ ਤਾਂ ਵਿਆਹ ਦਾ ਕਾਰਡ ਆਇਆ ਪਿਆ, ਮੈਂ ਨਹੀਂ ਜਾਂਦਾ, ਬੱਚਿਆਂ ਨੂੰ ਕਹੀ ਜਾਂਦਾ ਤੁਸੀਂ ਜਾਇਓ, ਉਹ ਵੀ ਗੇੜਾ ਕੱਢਿਆ ਹੋਊਗਾ, ਇੰਨਾ ਉਹਦੇ 'ਚ ਫਾਇਦਾ।
ਹੂੰ ਜੀ
ਦੂਜੀ ਗੱਲ, ਉਹ ਤੇਲ ਲਾਓ। ਤਿਲ, ਇੱਕ ਤਿਲ ਦੀ ਮੈਂ ਹੋਰ ਕੁਆਲਿਟੀ ਦੱਸਦਾ ਤੁਹਾਨੂੰ।
ਜੀ।
ਤੁਸੀਂ ਮਿੱਟੀ ਦੀਆਂ ਕਟੋਰੀਆਂ ਲੈ ਲਓ, ਦਸ ਲੈ ਲਓ ਚਾਹੇ, ਦਸਾਂ ਤਰ੍ਹਾਂ ਦੇ ਤੇਲ ਪਾ ਦਿਓ ਉਹ 'ਚ, ਕਿਸੇ 'ਚ ਅਲਸੀ ਦਾ ਤੇਲ, ਕਿਸੇ 'ਚ ਸਰ੍ਹੋਂ ਦਾ ਤੇਲ, ਕਿਸੇ 'ਚ ਗੇਂਦੇ ਦਾ ਤੇਲ, ਸਾਰੇ ਤੇਲ ਪਾ ਦਿਓ।
ਜੀ
ਉਹਦੇ ਵਿੱਚ ਇੱਕ ਕੌਲੀ 'ਚ ਪਾ ਦਿਓ ਤਿਲਾਂ ਦਾ ਤੇਲ।
ਜੀ।
ਸਵੇਰੇ ਦੇਖਿਓ ਤੁਸੀਂ, ਕੌਲੀ ਦੇ ਵਿੱਚੋਂ ਤਿਲ ਦਾ ਤੇਲ ਬਾਹਰ ਲੀਕ ਕਰ ਜਾਂਦਾ।
ਬਾਕੀ ਸਾਰੇ ਤੇਲ ਉਵੇਂ ਹੀ ਪਏ ਹੋਣਗੇ ਕੌਲੀ 'ਚ, ਇਕੱਲਾ ਤਿਲ ਦਾ ਤੇਲ ਜਿਹੜਾ ਥੱਲੇ ਆ ਜਾਂਦਾ ਕੌਲੀ ਦੇ ਬਾਹਰ, ਜਦੋਂ ਕੌਲੀ ਚੱਕੋਗੇ ਥੱਲੇ ਪਿਆ ਹੋਊਗਾ।
ਜੀ।
ਤਿਲ ਦੇ ਤੇਲ 'ਚ ਪੱਥਰ ਨੂੰ ਪਾੜਨ ਦੀ ਸ਼ਕਤੀ ਆ। ਜਦੋਂ ਗੋਡੇ ਤੇ ਲੱਗਦਾ, ਅੰਦਰ ਤਾਂ ਅਬਜ਼ੌਰਬ ਆਪੇ ਹੀ ਹੁੰਦਾ। ਇਹ ਇਹ ਘਰੇ ਅਜਮਾ ਕੇ ਦੇਖ ਲਿਓ। ਔਰ ਤਿਲ ਦਾ ਤੇਲ ਜਿਹੜਾ ਹੈਗਾ, ਉਦੋਂ ਵਧੀਆ ਤੇਲ ਕੋਈ ਵੀ ਨਹੀਂ ਦਰਦਾਂ ਵਾਸਤੇ। ਔਰ ਅਸੀਂ ਕਾਲੇ ਗੂੰਦ ਦਾ ਜਿਹੜਾ ਤੇਲ ਬਣਾਉਂਦੇ ਆ, ਤਿਲ ਦੇ ਤੇਲ 'ਚ ਹੀ ਉਹਦਾ ਐਕਸਟ੍ਰੈਕਟ ਕੱਢਦੇ ਆ। ਮੈਂ ਤੁਹਾਨੂੰ ਦੱਸ ਦਵਾਂ, ਕਿਤੇ ਕਿਸੇ ਗਲਤ ਫਹਿਮੀ 'ਚ ਹੋਵੋ ਵੀ ਗੋਇਲ ਸਾਹਿਬ ਪਤਾ ਨਹੀਂ ਕੀ ਕੱਢਦੇ ਨੇ, ਕਾਲੇ ਗੂੰਦ ਦੇ ਵਿੱਚੋਂ ਤੇਲ ਕੱਢ ਲੈਂਦੇ ਨੇ। ਤਿਲ ਦੇ ਤੇਲ 'ਚ ਕਾਲਾ ਗੂੰਦ ਪਾ ਕੇ ਉਹਨੂੰ ਪਾਕ ਕਰਕੇ ਬਣਾਇਆ ਜਾਂਦਾ, ਪਾਕ ਵਿਧੀ ਨਾਲ ਸਿੱਧ ਕਰਕੇ, ਤਾਂ ਉਹੀ ਤੇਲ ਬਣਦਾ। ਔਰ ਜੇ ਤੁਸੀਂ ਕਲ- ਕਾਲੇ ਕਾਲਾ ਗੂੰਦ ਤੋਂ ਬਿਨਾਂ ਬਣਾਉਣਾ ਤਾਂ ਘਰੇ ਬਣਾ ਲਓ। ਕਾਲੇ ਗੂੰਦ ਵਾਲਾ ਤੇਲ ਘਰੇ ਨਾ ਬਣਾਇਓ, ਗਲਤੀ ਨਾ ਕਰਿਓ, ਕਿਉਂਕਿ ਕਾਲਾ ਗੂੰਦ ਦਾ ਤੇਲ ਤੁਹਾਡੇ ਕੋਲੋਂ ਨਹੀਂ ਬਣਨਾ। ਇਹ ਵੈਦ ਜੀ ਦੀ ਕਸਟਡੀ 'ਚ ਹੀ ਬਣਦਾ ਔਰ ਵੈਦ ਹੀ ਬਣਾਉਂਦੇ ਨੇ। ਜੇ ਤੁਸੀਂ ਕਹੋ Subhash Goyal ਬਣਾ ਲੂ, ਇਹ ਤੋਂ ਵੀ ਨਹੀਂ ਬਣਨਾ। ਇਹ ਸਾਡੇ ਵੈਦ ਜੀ ਬਣਾਉਂਦੇ ਆ ਔਰ ਬਹੁਤ ਵਧੀਆ ਕੁਆਲਿਟੀ ਬਣਦੀ ਆ। ਔਰ ਨਾ ਤਾਂ ਕੋਈ ਇੰਨਾ ਮਹਿੰਗਾ ਤੇਲ ਆ ਆਪਣੇ ਪੂਰੇ ਸਿਸਟਮ ਦੇ ਵਿੱਚ ਔਰ ਨਾ ਹੀ ਕੋਈ ਇੰਨਾ ਵਧੀਆ ਤੇਲ ਆ ਜਿਹੜਾ ਅਸੀਂ ਕਾਲਾ ਗੂੰਦ ਦਾ ਤੇਲ ਲੋਕਾਂ ਨੂੰ ਦਿੰਦੇ ਆ, ਸਭ ਤੋਂ ਬੈਸਟ। ਔਰ ਕਾਲੇ ਗੂੰਦ ਤੋਂ ਇੱਕ ਕਰੀਮ ਬਣਾਈ ਗਈ ਆ। ਕਰੀਮ ਦੇ ਵਿੱਚ ਵੀ ਅਸੀਂ ਬਹੁਤ ਵਧੀਆ ਬੇਸ ਲੈਂਦੇ ਆ, ਉਹ 'ਚ ਵੀ ਅਸੀਂ ਤਿਲਾਂ ਦਾ ਹੀ ਬੇਸ ਲੈਂਦੇ ਆ, ਤੇ ਉਹ ਜਿਹੜੀਆਂ ਚੀਜ਼ਾਂ ਨੇ ਗੋਡਿਆਂ ਲਈ ਫਾਇਦੇਮੰਦ ਨੇ। ਔਰ ਮੈਂ ਤੁਹਾਨੂੰ ਗੱਲਾਂ ਗੱਲਾਂ 'ਚ ਕੁਝ ਘਰੇਲੂ ਨੁਸਖੇ ਵੀ ਦੱਸੇ ਨੇ, ਕੁਝ ਬਾਣੀਆਂ ਵਾਲੀ ਗੱਲ ਵੀ ਕੀਤੀ ਹੈ ਵੀ ਜੇ ਕੋਈ ਚੀਜ਼ਾਂ ਤੁਹਾਨੂੰ ਜ਼ਿਆਦਾ ਔਖੀਆਂ ਕਰਦੀਆਂ ਨੇ ਵੀ ਨਹੀਂ ਬਣਦੀਆਂ ਤਾਂ ਆ ਕੇ ਲੈ ਜਾਇਆ ਕਰੋ, ਕਿਉਂਕਿ ਸਾਨੂੰ ਵੀ ਬਹੁਤ ਲੋੜ ਹੁੰਦੀ ਹੈ ਪੈਸਿਆਂ ਪੂਸਿਆਂ ਦੀ, ਖਰਚੇ ਹੁੰਦੇ ਨੇ ਬਹੁਤ ਜ਼ਿਆਦਾ। ਬਾਕੀ ਜਦੋਂ ਵੀ ਤੁਸੀਂ ਆਓਗੇ, ਤੁਹਾਨੂੰ ਬਹੁਤ ਹੀ ਆਨੰਦ ਆਊਗਾ ਸਾਡੇ ਕੋਲ ਆ ਕੇ, ਕਿਉਂਕਿ ਬਾਬਾ ਜੀ ਦੀ ਗੁਰਬਾਣੀ ਚੱਲਦੀ ਰਹਿੰਦੀ ਆ, ਨਾਲ ਲੰਗਰ ਚੱਲਦਾ ਰਹਿੰਦਾ ਔਰ ਕੋਈ ਵੀ ਚੀਜ਼ ਦੀ ਕਮੀ ਨਹੀਂ। ਆਰਡਰ ਇੱਦਾਂ ਕਰਦੇ ਆ ਸਾਡੇ ਪੇਸ਼ੈਂਟ ਆ ਕੇ ਬਾਹਰ ਰਿਸੈਪਸ਼ਨ 'ਤੇ, ਬਲੈਕ ਟੀ ਪੀਣੀ ਆ, ਬਲੈਕ ਟੀ ਮਿਲੂਗੀ, ਬਲੈਕ ਕੌਫੀ ਪੀਣੀ ਆ, ਬਲੈਕ ਕੌਫੀ ਮਿਲੂਗੀ, ਪਰੌਂਠਾ ਖਾਣਾ ਪਰੌਂਠਾ ਮਿਲੂ, ਰੋਟੀ ਖਾਣਾ, ਕਿਉਂਕਿ ਚੁਤਾਲੀ ਸੈਕਟਰ ਦੀ ਮਾਰਕੀਟ ਹੈ। ਮਾਰਕੀਟ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਅਵੇਲੇਬਲ ਨੇ, ਆਰਡਰ ਕਰਕੇ ਮੰਗਾ ਦਈਦੀ ਆ। ਕਦੇ ਵੀ ਕਿਸੇ ਤੋਂ ਇੱਕ ਪੈਸਾ ਨਹੀਂ ਲਿਆ ਲੰਗਰ ਦੇ ਵਿੱਚ, ਨਾ ਅਸੀਂ ਕਹਿੰਦੇ ਆ ਵੀ ਕਿਸੇ ਸਾਡੇ ਹੋਰ ਵੀ ਕਰਮਚਾਰੀ ਨੂੰ ਦੇ ਕੇ ਜਾਓ, ਤੇ ਇੱਥੇ ਜਿਹੜਾ ਲੰਗਰ ਹੈ ਤੁਹਾਡੀਆਂ ਸੇਵਾਵਾਂ ਦੇ ਵਿੱਚੋਂ ਚੱਲਦਾ ਰਹਿੰਦਾ ਜੀ।
ਸੋ ਤਾਂ ਦੇਖਿਆ ਤੁਸੀਂ ਕਿ ਸਾਡੇ ਘਰ ਦੇ ਵਿੱਚ, ਸਾਡੀ ਰਸੋਈ ਵਿੱਚ ਇਹ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ ਜਿਸ ਤੋਂ ਸਾਨੂੰ ਆਪਣੀ ਹੀ ਹੈਲਥ ਇਸ਼ੂ ਤੋਂ ਰਾਹਤ ਮਿਲ ਸਕਦੀ ਹੈ। ਸੋ ਗੋਡਿਆਂ ਅਤੇ ਮੋਢਿਆਂ ਦੇ ਦਰਦ ਦੀ ਜਦ ਆਪਾਂ ਗੱਲ ਕੀਤੀ ਹੈ, ਬਜ਼ੁਰਗਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾਓ। ਸਿਰਫ ਵੀਡੀਓ ਨਹੀਂ ਪਹੁੰਚਾਣੀ, ਉਹਨਾਂ ਨੂੰ ਇਹ ਚੀਜ਼ਾਂ ਬਣਾ ਕੇ ਵੀ ਦਵੋ। ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡੇ ਘਰ ਦੇ ਵਿੱਚ ਬਜ਼ੁਰਗ ਨੇ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਦਰਦ ਜੋ ਹੈ ਕਾਫੀ ਲੰਮੇ ਸਮੇਂ ਤੋਂ ਸਹਿਣਾ ਪੈ ਰਿਹਾ ਹੈ, ਤਾਂ ਜ਼ਰੂਰ ਇਹ ਤੇਲ ਵੀ ਤੁਸੀਂ ਘਰੇ ਬਣਾ ਕੇ ਰੱਖ ਸਕਦੇ ਹੋ। ਤੇ ਜੋ ਜੋ ਹੋਰ ਗੱਲਾਂ ਦੱਸੀਆਂ ਨੇ Subhash Goyal ਜੀ ਨੇ, ਇਹਨਾਂ ਨੂੰ ਵੀ ਜ਼ਰੂਰ ਅਪਣਾਓ। ਫੀਮੇਲਸ ਨੇ, ਉਹਨਾਂ ਨੂੰ ਵੀ ਅਕਸਰ ਕਈ ਵਾਰ ਗੋਡੇ ਮੋਢੇ ਵਿੱਚ ਦਰਦ ਹੁੰਦੀ ਹੈ ਜਾਂ ਕੋਈ ਵੀ ਹੈ, ਆਪਾਂ ਹਰੇਕ ਦੀ ਗੱਲ ਕਰ ਰਹੇ ਹਾਂ ਇੱਥੇ, ਘੱਟ ਉਮਰ ਦੇ ਹੈ, ਵੱਧ ਉਮਰ ਦੇ ਨੇ, ਬਜ਼ੁਰਗ ਨੇ, ਜਵਾਨ ਨੇ, ਕਿਸੇ ਨੂੰ ਵੀ ਸਰੀਰ ਦੇ ਵਿੱਚ ਕੋਈ ਦਰਦ ਹੈ ਤਾਂ ਤੁਸੀਂ ਇਹ ਨੁਸਖੇ ਜ਼ਰੂਰ ਅਪਣਾ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਹੈ, ਨੁਸਖੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਦਾ ਫਾਇਦਾ ਕਰ ਸਕਦੇ ਨੇ, ਤਾਂ ਇਸ ਨੂੰ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਮੇਰੀ email I D health advice with Harjot Kaur at the rate gmail dot com ਦੇ ਉੱਪਰ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੀ ਜਿਹੜੀ ਹਰ ਰੋਜ਼ ਅਸੀਂ ਵੀਡੀਓ ਪਾਉਂਦੇ ਹਾਂ, ਤੁਹਾਡੇ ਕੋਲ ਪਹੁੰਚ ਜਾਇਆ ਕਰੇ। ਤੁਸੀਂ ਰੋਜ਼ ਸੁਣ ਲਿਆ ਕਰੋ ਤੇ ਤੁਹਾਨੂੰ ਪਤਾ ਲੱਗਦਾ ਰਹੇ ਕਿ ਅਸੀਂ ਆਪਣੀ ਡਾਈਟ ਵਿੱਚ ਕੀ ਕੁਝ ਚੰਗਾ ਕਰਨਾ ਹੈ, ਤਾਂ ਕਿ ਅਸੀਂ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਸਿਹਤਮੰਦ ਬਣਾ ਸਕੀਏ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।